ਬਾ ਗਲਤੀ ਹੋ ਗਈ ਥੋਈ ਉਹ ਮਰੀ ਭੈਣਾ ਵਰਗੀ ਆਪਦੀ ਦੀ ਵਰਗੀ ਇਹ ਸਾਡੀ ਹੋ ਕੇ ਕੀ ਕਰਨਾ ਸੀ ਸਮਾਨ ਤੁਸੀਂ ਇਹਦੇ ਕਿੱਲੇ ਕੈਪਸੂਲ ਖਾਣਾ ਸਾਰਾ ਬਸਤਾਵਾ ਹੁਣ ਬੋਲੋ ਕਿ ਨਹੀਂ ਹਾਂਜੀ ਫੁੱਲ ਬਸਤਾਵਾ ਹੀ ਤੁਹਾਨੂੰ ਸਾਨੂੰ ਆਪਦਾ ਫੁੱਲ ਬਸਤਾਵਾ ਹੀ ਛੱਡ ਦਿੱਤੀ ਯਾਰ ਕੀ ਨਾਮ ਹੈ ਤੇਰਾ ਮੇਰਨੋ ਸਹਿਦਰੀ ਸਿੰਘ ਜੀ ਹੈ ਸਹਿਦਰੀ ਸਿੰਘ ਜੀ ਇਹ ਕਿੰਨੇ ਚਿਰ ਤੋਂ ਤੁਸੀਂ ਇਹ ਜੀ ਲਟਕਾ ਫੋਨ ਕਰਦੇ ਹੋ ਐਤ ਕੀ ਬਸਾਈ ਕੀਤੇ ਤੇ ਪੜਨਾ ਹੁੰਨੇ ਨੇ ਜੀ ਸਾਰਾ ਕੀ ਸੋਚ ਕੇ ਕੀਤੀ ਗੱਲ ਐਸਤੇ ਕੀਤੀ ਸੀ ਬਸ ਗਲਤੀ ਹੋ ਗਈ ਸਾਥ ਜੀ ਉਹ ਮੇਰੀ ਭੈਣਾ ਵਰਗੀ ਆਪਦੀ ਦੀ ਦੀ ਵਰਗੀ ਮੇਰੇ ਸਾਡੀ ਹੈ ਦੀਦੀ ਵਰਗੀ ਗਲਤੀ ਹੋ ਗਈ ਸਾਥ ਜੀ ਬਹੁਤ ਗੁੱਡੀ ਤੁਸੀਂ ਆ ਤੁਹਾਨੂੰ ਦੇਖਿਆ ਨਹੀਂ ਕਿ ਜੇ ਕਿੰਨੇ ਪੜ੍ਹਾਈ ਤੋਂ ਉੱਟ ਕੇ ਗਏ ਸੀ ਹਾਂਜੀ ਸਰ ਕਿਹੜੀ ਕਲਾਸ ਪੜ੍ਹਦੇ ਹੋ ਉਹ ਜਬੰਦਾ ਇਹ ਬੀਏ ਚ ਪੜ੍ਹਦਾ ਜੀ ਕਿੱਥੇ ਸਗੇੜੇ ਕਾਲਜ ਜੀ ਖੋ ਕੇ ਕੀ ਕਰਨਾ ਸੀ ਸਮਾਨ ਤੁਸੀਂ ਜਿੱਦੇ ਕਿੱਲੇ ਕੈਪਸੂਲ ਖਾਣਾ ਸਾਰਾ ਤਾਂ ਹੁਣ ਅੱਗੇ ਤੂੰ ਇਹੋ ਜਿਹਾ ਕੁਝ ਕਰੋਗੇ ਨਾ ਜ਼ਰਾ ਇਹਦੀ ਗਲਤੀ ਹੋ ਗਈ ਦੁਬਾਰ ਨਹੀਂ ਕਰਦੇ ਹਾਂ ਤੁਸੀਂ ਕੈਪਸੂਲ ਕਿੱਥੋਂ ਮਿਲਦੇ ਆ ਕਿੱਥੋਂ ਆਣਦੇ ਨੇ ਉਹ ਉਹ ਭਿਖੀ ਤੋਂ ਮਿਲਦੇ ਨਹੀਂ ਦੱਸਿਆ ਪਰਸੋਂ ਉਹ ਭਿਖੀ ਤੋਂ ਕਹਿ ਹਾਂਜੀ ਦੱਸਿਆ ਸਾਰਾ ਕੁਝ ਪਹਿਲਾ ਵਾਰ ਦਾਤ ਕਰੀ ਕੋਈ ਨਾ ਕੋਈ ਨਹੀਂ ਕੀਤੀ ਥੱਲਾ ਤੈਨੂੰ ਹੀ ਕੋਈ ਹੋਰ ਵੀ ਇਹ ਨਾਲ ਤੈਨਹੀਂ ਹੈ ਜੀ ਪਸਤਾਵਾ ਹੁਣ ਬੋਨੂ ਕਿ ਨਹੀਂ ਹਾਂਜੀ ਫੁੱਲ ਪਸਤਾਵਾ ਹੀ ਤੁਨੂੰ ਸਾਨੂੰ ਆਜਾ ਫੁੱਲ ਪਸਤਾਵਾ ਹੀ ਸਾਡੇ ਉੱਤੇ ਯਾਰ ਜੀ ਮਿਤੀ 4/10/2024 ਨੂੰ ਬਾਅਦ ਦੁਪਹਿਰ ਵਕਤ ਕਰੀਬ 2:30 ਵਜੇ ਦੀ ਇਹ ਗੱਲ ਹੈ ਕਿ 16 ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ ਐਲਬੀਐਸ ਹਾਰਿਆ ਕਾਲਜ ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ ਵਾਸੀ ਤਨੋਲਾ ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ ਉਹਨਾਂ ਨੇ ਇਹਦਾ ਜਿਹੜਾ ਹੈਂਡ ਬੈਗ ਹੈ ਉਹ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹਨਾਂ ਨੇ ਉਹ ਸਨੇਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋ ਕੇ ਉੱਥੋਂ ਫਰਾਰ ਹੋ ਗਏ ਸੀ ਜਿਹਦੇ ਵਿੱਚ ਇਹਦੀ ਕੁਝ ਨਕਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ ਇਹ ਬਹੁਤ ਹੀ ਜਿਹੜਾ ਇੱਕ سنگੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਇਸ ਜਿਹੜਾ ਵਕੂਏ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਸਾਡੇ ਪਟਿਆਲਾ ਰੇਂਜ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮੱਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਮੁਕੱਦਮਾ ਨੰਬਰ 440 ਮਿਤੀ 5 10 2024 ਅਧੀਨ ਤਾਰਾ 304 ਤੇ 115 ਬੀ ਐਨ ਐਸ ਜਿਹੜਾ ਅਣਪਛਾਤੇ ਵਿਅਕਤੀਆਂ ਤੇ ਥਾਣਾ ਸਿਟੀ ਬਰਨਾਲਾ ਚਾਰਜ ਕਰਤਾ ਗਿਆ ਸੀਗਾ ਤੇ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਸਾਡੇ ਐਸ ਐਚਓ ਸਿਟੀ 1 ਇੰਸਪੈਕਟਰ ਲਖਵਿੰਦਰ ਸਿੰਘ ਤੇ ਸਾਡੇ ਚੌਂਕੀ বাস ਸਟੈਂਡ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਬਕਵਕ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ ਸੀਸੀਟੀਵੀ ਕੈਮਰਾਜ਼ ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਨ 24 ਘੰਟੇ ਐਫਆਈਆਰ ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਇਡੈਂਟੀਫਾਈ ਕਰ ਲਏ ਗਏ ਨੇ ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ ਇਹਨਾਂ ਨੂੰ ਜਿਹੜਾ ਮੁਕਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਇਤਲਾਹ ਮਿਲ ਕੇ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁੰਮਰੇ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਕਾਫੀ ਜਿਹੜਾ ਜਿਆਦਾ ਸਪੀਡ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿਗੇ ਨੇ ਤੇ ਕੁਝ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਹਿਜਪ੍ਰੀਤ ਸੀ ਇਹਦਾ ਬ੍ਰਦਰ ਹੈ ਇੱਕ ਮਹਿਕਪ੍ਰੀਤ ਸਿੰਘ ਉਹ ਵੀ ਇਹਨਾਂ ਦੇ ਨਾਲ ਇਸ ਵਰਦਾਤ ਦੇ ਵਿੱਚ ਸ਼ਾਮਿਲ ਸੀ ਉਹਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਸੀ ਇਹ ਤਿੰਨੇ ਇਕੱਠੇ ਪਿੰਡ ਤੋਂ ਮੋਟਰਸਾਈਕਲ ਤੇ ਆਏ ਸੀ ਜਿਹੜਾ ਜਿਹੜਾ ਮਹਿਕਪ੍ਰੀਤ ਸੀ ਉਹ ਇੱਥੇ ਮੂਰੇ ਪਹਿਲਾਂ ਰਸਤੇ ਨੂੰ ਦੇਖਦਾ ਸੀ ਸਾਰੇ ਏਰੀਆ ਨੂੰ ਤੇ ਜਿਹੜੇ ਵਲਨਰੇਬਲ ਵਿਕਟਿਮਸ ਨੇ ਜਿਨ੍ਹਾਂ ਤੋਂ ਲੱਗਦਾ ਕਿ ਆਪਾਂ ਆਸਾਨੀ ਦੇ ਨਾਲ ਕੋਈ ਖੋਹ ਵਗੈਰਾ ਕਰ ਸਕਦੇ ਹਾਂ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਫੋਨ ਤੇ ਦੱਸਦਾ ਸੀ ਤੇ ਫਿਰ ਉਹ ਜਿਹੜੇ ਗੁਰਪ੍ਰੀਤ ਤੇ ਸਹਿਜਪ੍ਰੀਤ ਦੋਨਾਂ ਨੇ ਫਿਰ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਜਿਹੜਾ ਮਹਿਕਪ੍ਰੀਤ ਆ ਜਿਹਨੇ ਰੈਕੀ ਕੀਤੀ ਸੀ ਇਹਨੂੰ ਵੀ ਜਿਹੜਾ ਨਾਮਜ਼ਦ ਕਰਕੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲੈ ਗਿਆ ਦੋਸ਼ੀਆਂ ਨੇ ਜਿਹੜਾ ਇਹਦੇ ਵਿੱਚ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਸੀ ਸਿਲਵਰ ਕਲਰ ਦਾ ਸਪਲੈਂਡਰ ਨੰਬਰ ਪੀਵੀ 10 ਜੀਐਕਸ 0110 ਇਹ 0120 ਇਹ ਵੀ ਜਿਹੜਾ ਬਰਾਮਦ ਕਰ ਲੈ ਗਿਆ ਤੇ ਹੁਣ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾਏਗਾ ਜੀ ਤੇ ਤਫਤੀਸ਼ ਚੱਲੀ ਹੈ ਸਰ ਪਹਿਲਾਂ ਵੀ ਇਹਨਾਂ ਦੇ ਐਸੇ ਵਾਰਦਾਤਾਂ ਕੀਤੀਆਂ ਇਸ ਤਰ੍ਹਾਂ ਦੀ ਜੋ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਇੱਥੇ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਅੰਜਾਮ ਦਿੰਦੇ ਰਹੇ ਹਾਲਾਂਕਿ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਇਹਨਾਂ ਦੇ ਪਹਿਲਾਂ ਐਫ ਆਈ ਆਰ ਨਹੀਂ ਦਰਜ ਹੈਗੀ ਇਹ ਪਹਿਲੀ ਵਾਰ ਹੀ ਪੁਲਿਸ ਦੇ ਦੁਆਰਾ ਫੜੇ ਗਏ ਨੇ ਸਰ ਇਹ ਨਸ਼ੀ ਵਸਤੀ ਕਰਦੇ ਸੀ ਜਾਂ ਕੋਈ ਨਾ ਚੋਰੀ ਦੇ ਵਸਤੂ ਫੋਨ ਟੁਕੋਦੀ ਇਹਨਾਂ ਰਹੀ ਆ ਹ ਜੀ ਨਹੀਂ ਮੁੱਢਲੇ ਤੌਰ ਤੇ ਜੋ ਸਾਹਮਣੇ ਆਇਆ ਕਿ ਛੋਟੇ ਮੋਟੇ ਨਸ਼ੇ ਜਿਵੇਂ ਕਿ ਸਿਗਨੇਚਰ ਕੈਪਸੂਲ ਵਗੈਰਾ ਇਹ ਲੈਣ ਦੇ ਆਦੀ ਨੇ ਤੇ ਜਿਹੜਾ ਉਹ ਨਸ਼ੇ ਦੇ ਖਰਚੇ ਨੂੰ ਪੂਰਾ ਕਰ ਲਈਏ ਇਹੋ ਜੀਆਂ ਵਰਦਾ ਤੁਹਾਨੂੰ ਅਨਜਾਮ ਨੇ। ਉਹ ਸੀਰੀਜ਼ ਜਿਆਦਾ ਤਾਂ ਸਟੂਡੈਂਟਸ ਉੱਤੇ ਲੱਗਦੇ ਨਹੀਂ ਮੈਨ ਉਥੇ ਵੀ ਸ਼ਕਤੀ ਰੱਖੀ ਹੋਊਗੀ ਅੱਗੇ ਨੂੰ। ਹਾਂਜੀ ਬਿਲਕੁਲ ਸਾਡੇ ਜੋ ਡੀਜੀਪੀ ਸਾਹਿਬ ਪੰਜਾਬ ਦੁਆਰਾ ਜੋ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੇ ਵੀ ਸਨੇਚਿੰਗ ਜਿੱਥੇ-ਜਿੱਥੇ ਹੁੰਦੀ ਹੈ ਸਨੇਚਿੰਗ ਹੌਟਸਪੌਟਸ ਬਣਾਏ ਗਏ ਨੇ। ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿੱਥੇ-ਜਿੱਥੇ ਆਪਣੇ ਪਹਿਲਾਂ ਐਫਆਈਆਰ ਦਰਜ ਨੇ ਸਨੇਚਿੰਗ ਹੌਟਸਪੌਟ ਬਣਾ ਕੇ ਇੱਕ ਤਾਂ ਉੱਥੇ ਆਪਾਂ ਸੀਸੀਟੀਵੀ ਦੀ ਇੰਸਟਾਲੇਸ਼ਨ ਕਰ ਰਹੇ ਹਾਂ। ਤੇ ਦੂਜਾ ਉੱਥੇ ਨਾਕਾਬੰਦੀ ਤੇ ਪੈਟਰੋਲਿੰਗ ਨੂੰ ਵੀ ਵਧਾਇਆ ਜਾ ਰਿਹਾ ਤਾਂ ਜੋ ਜਿਹੜੀਆਂ ਸਨੇਚਿੰਗ ਤੇ ਹੋਰ ਥੈਫਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ ਮੋਟਰਸਾਈਕਲ ਇਹਨਾਂ ਦੀ ਨਾਮ ਹੈ ਸਰ ਇਹ ਜਿਹੜਾ ਮੋਟਰਸਾਈਕਲ ਹੈ ਜੀ ਇਹ ਇਹਨਾਂ ਦੇ ਸਹਿਜਪ੍ਰੀਤ ਦੇ ਫਾਦਰ ਭੋਲਾ ਸਿੰਘ ਦੁਆਰਾ ਖਰੀਦਿਆ ਗਿਆ ਸੀ ਸੈਕੰਡ ਹੈਂਡ ਮੋਟਰਸਾਈਕਲ ਸੀ ਜਿਹੜੇ ਇਸ ਤਰ੍ਹਾਂ ਦੇ ਕੋਈ ਹੋਰ ਇਸ ਤਰ੍ਹਾਂ ਮਰਜ਼ੀ ਵਾਰਦਾਤਾ ਕਰਦੇ ਹੋਣ ਉਸ ਲਈ ਵੀ ਸਭ ਜਿਹੜੇ ਇਹੋ ਜਿਹੇ ਵਾਰਦਾਤਾ ਕਰਦੇ ਨੇ ਉਹਨਾਂ ਨੂੰ ਅਸੀਂ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਆਂ ਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੇਕਰ ਤੁਸੀਂ ਕੋਈ ਹੀਨਰਸ ਕ੍ਰਾਈਮ ਨੂੰ ਅੰਜਾਮ ਦੇਵੋਗੇ ਤਾਂ ਦੁਨੀਆ ਦੇ ਉੱਤੇ ਕੋਈ ਵੀ ਐਹੋ ਜੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਬਰਨਾਲਾ ਪੁਲਿਸ ਦੇ ਹੱਥ ਤੋਂ ਦੇਰ ਤੱਕ ਨਹੀਂ ਪਹੁੰਚਣਗੇ ਤੇ ਤੁਹਾਨੂੰ ਜਿਹੜਾ ਇਹਦੀ ਸਜ਼ਾ ਭੁਗਤਣੀ ਪਵੇਗੀ